ਰੋਪੜ ਤੋਂ ਲੈ ਕੇ ਨੀਲੋਂ ਤੱਕ ਸਰਹਿੰਦ ਨਹਿਰ ਨੂੰ ਪੱਕਾ ਕਰਨ ਦੇ ਮਾਮਲੇ ਵਿੱਚ ਸ਼ੁਰੂ ਹੋਇਆ ਕਿਸਾਨ ਮੋਰਚਾ ਪ੍ਰਸ਼ਾਸਨ ਅਧਿਕਾਰੀਆਂ ਨਾਲ ਮੀਟਿੰਗ ਤੋਂ ਬਾਅਦ ਸਮਾਪਤ ਹੋ ਗਿਆ। ਕਿਸਾਨ ਆਗੂ ਸੁਖਵਿੰਦਰ ਸਿੰਘ ਭੱਟੀਆਂ ਨੇ ਪ੍ਰਸ਼ਾਸਨ ਅਧਿਕਾਰੀਆਂ ਤੇ ਦੋਸ਼ ਲਗਾਇਆ ਕਿ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਜਿਸ ਕਾਰਨ ਉਹ ਦੁਬਾਰਾ ਮੋਰਚਾ ਲਾਉਣਗੇ। ਸਰਹਿੰਦ ਨਹਿਰ ਕਿਨਾਰੇ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਸੁਖਵਿੰਦਰ ਸਿੰਘ ਭੱਟੀਆਂ ਨੇ ਦੱਸਿਆ ਕਿ ਪ੍ਰਸ਼ਾਸਨ ਅਧਿਕਾਰੀਆਂ ਨੇ ਲੋਕਾਂ ਤੇ ਕਿਸਾਨ ਆਗੂਆਂ ਨੂੰ ਲਿਖਤੀ ਭਰੋਸਾ ਦਿੱਤਾ ਸੀ ਕਿ ਨਹਿਰ ਨੂੰ ਪੱਕਾ ਨਹੀਂ ਕੀਤਾ ਜਾਵੇਗਾ ਅਤੇ ਇਸ ਨੂੰ ਚੌੜਾ ਕਰਨ ਲਈ ਮਿੱਟੀ ਦੀ ਪੁਟਾਈ ਕਿਨਾਰਿਆਂ ਨਾਲ ਲਗਾ ਕੇ ਇਸ ਨੂੰ ਮਜ਼ਬੂਤ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪ੍ਰਸ਼ਾਸਨ ਅਧਿਕਾਰੀਆਂ ਨੇ ਵਾਅਦਾ ਖਿਲਾਫੀ ਕਰਦਿਆਂ ਨਹਿਰ ਨੂੰ ਚੌੜਾ ਕਰਨ ਲਈ ਲੱਗੀਆਂ ਮਸ਼ੀਨਾਂ ਨੇ ਨਹਿਰ ਚੋਂ ਮਿੱਟੀ ਪੱਟ ਕੇ ਟਿੱਪਰਾਂ ਰਾਹੀਂ ਭਰ ਕੇ ਰਾਤ ਸਮੇਂ ਬਾਹਰ ਭੇਜ ਦਿੱਤੀ, ਜਿਸ ਕਾਰਨ ਸੜਕ ਕਿਨਾਰੇ ਲੱਗੀ ਸੁਰੱਖਿਆ ਰੇਲਿੰਗ ਵੀ ਟੁੱਟ ਗਈ ਅਤੇ ਇਹਨਾਂ ਥਾਵਾਂ ਤੋਂ ਨਵੀਂ ਬਣੀ ਸੜਕ ਵੀ ਟੁੱਟਣੀ ਸ਼ੁਰੂ ਹੋ ਸਕਦੀ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਕਿ ਨਹਿਰ ਕਿਨਾਰੇ ਕੋਈ ਵੀ ਦਰਖਤ ਪੁੱਟਿਆ ਨਹੀਂ ਜਾਵੇਗਾ, ਪਰ ਜੇਸੀਬੀ ਮਸ਼ੀਨਾਂ ਨੇ ਕਈ ਦਰਖਤ ਵੀ ਪੁੱਟ ਦਿੱਤੇ, ਜਿਸ ਕਾਰਨ ਵਾਤਾਵਰਣ ਖਰਾਬ ਹੋਵੇਗਾ। ਉਹਨਾਂ ਕਿਹਾ ਕਿ ਨਹਿਰ ਕਿਨਾਰਿਓਂ ਮਿੱਟੀ ਤੇ ਦਰਖਤਾਂ ਨੂੰ ਪੁੱਟਣ ਸੰਬੰਧੀ ਉੱਚ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਹੈ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇੱਕ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਤ ਵੀ ਅਸੀਂ ਇਸ ਮੁੱਦੇ ਤੇ ਆਏ ਸੀਗੇ, ਹੁਣ ਸਵੇਰੇ ਫੇਰ ਆਏ ਆ। ਆਹ ਤੁਸੀਂ ਰਾਤ ਤਾਂ ਵੀਡੀਓ ਪ੍ਰੋਪਰ ਦਿਖ ਨਹੀਂ ਰਹੀ ਸੀ, ਇਹਨਾਂ ਨੇ ਖੱਡੇ ਪਾਤੇ, ਮਿੱਟੀ ਚੱਕ ਲਈ ਆ। ਮੇਰੀ ਬੇਨਤੀ ਆ ਸਾਰੇ ਇਲਾਕਾ ਨਿਵਾਸੀਆਂ ਨੂੰ, ਇਹ ਆਪਣਾ ਸਾਂਝਾ ਕੰਮ ਆ, ਕਿਸੇ ਦਾ ਪਰਸਨਲ ਨਹੀਂ ਹੈਗਾ। ਇਹਦੇ ਵਿੱਚ ਅੱਜ ਸਾਡੀ ਮੋਗੇ ਜਾਣ ਦੀ ਰੈਲੀ ਸੀ, ਨਹੀਂ ਅੱਜ ਹੀ ਆਪਾਂ ਰੋਡ ਜਾਮ ਕਰਨੇ। ਸੋ ਮੇਰੀ ਬੇਨਤੀ ਆ ਸਾਰੀਆਂ ਧਾਰਮਿਕ ਜਥੇਬੰਦੀਆਂ ਤੇ ਆਪਣੇ ਜਿੰਨੇ ਵੀ ਪੋਲੀਟੀਕਲ ਆਪਣੇ ਨੁਮਾਇੰਦੇ ਨੇ, ਸਾਰਿਆਂ ਨੂੰ ਬੇਨਤੀ ਆ ਵੀ ਇਸ ਮੁੱਦੇ ਨੂੰ ਆਪਾਂ ਵਧੀਆ ਢੰਗ ਨਾਲ ਚੱਕੀਏ। ਦੇਖੋ, ਸਾਰੀ ਮਿੱਟੀ ਜਿਹੜੀ ਗੱਲ ਹੋਈ ਸੀ ਆਪਣੀ ਇੱਧਰ ਉੱਥੇ ਤੱਕ ਨਿਕਲਦੀ ਹੋਈ ਸੀ, ਇਹਨਾਂ ਨੇ ਨਾਲ ਵੀ ਆਹ ਤਾਂ ਘੱਟ ਆ, ਇਸ ਤੋਂ ਅੱਗੇ ਜਾ ਕੇ ਘੱਟੋ ਘੱਟ 20-20 ਫੁੱਟ ਦੇ ਇਹਨਾਂ ਨੇ ਪਾੜ ਪਾਤੇ। ਜਿਹੜੀਆਂ ਵੱਡੀਆਂ ਆਪਣੀਆਂ ਸੀਗੀਆਂ ਆਹ ਪਿਲਕ ਆਹ ਜਾਮਣਾ, ਇਹਨਾਂ ਦੀ ਜੜ੍ਹਾਂ ਕੱਢਤੀਆਂ। ਸੋ ਮੇਰਾ ਵੀਰ ਜਾਗੋ ਤੇ ਇਸ ਮੁੱਦੇ ਤੇ ਅੱਜ ਸਾਰੇ ਇੱਥੇ ਨਹਿਰ ਤੇ ਇਕੱਠੇ ਹੋਵੋ ਤੇ ਆਪਾਂ ਕੱਲ੍ਹ ਨੂੰ ਇਹਨਾਂ ਦਾ ਜੋ ਇਹਨਾਂ ਦੇ SDO ਜਾਂ ਆਪਣਾ ਜੇਈ ਆ, ਇਹਨਾਂ ਤੇ ਕਾਰਵਾਈ ਕਰਾ ਸਕੀਏ। ਧੰਨਵਾਦ ਜੀ ਸਾਰਿਆਂ ਦਾ।
ਜੀ, ਮੈਂ ਸੁਖਵਿੰਦਰ ਸਿੰਘ, ਮੈਂ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ, ਜੋ ਆਪਣਾ ਪਿਛਲੇ ਦਿਨੀ ਸਾਰੇ ਲੋਕਾਂ ਦਾ ਫੈਸਲਾ ਹੋਇਆ ਸੀ ਪ੍ਰਸ਼ਾਸਨ ਨਾਲ ਨਹਿਰ ਪੱਕੀ ਕਰਨ ਦੇ ਸੰਬੰਧੀ ਵੀ ਅਸੀਂ ਪੱਕੀ ਨਹੀਂ ਹੋਣ ਦੇਣੀ, ਨਾ ਹੇਠੋਂ ਨਾ ਸਾਈਡਾਂ ਤੋਂ। ਉਹਦੇ ਵਾਸਤੇ ਕੱਲ੍ਹ ਵੀ ਆਹ ਉਰਿਓਂ ਇਹਨਾਂ ਨੇ ਮਿੱਟੀ ਪੱਟੀ ਆ ਸਾਈਡਾਂ ਤੋਂ। ਆਹ ਜਿਹੜੀ ਆਹ ਮਿੱਟੀ ਹੁਣ ਤੁਸੀਂ ਦੇਖ ਰਹੇ ਹੋ, ਅੱਜ ਵੀ ਅਸੀਂ ਕੱਲ੍ਹ ਸ਼ਾਮ ਨੂੰ ਸਰਪੰਚ ਬਲਵਿੰਦਰ ਸਿੰਘ ਜੀ ਆ ਰਹੇ ਸੀ, ਉਹਨਾਂ ਨੇ ਕਿਹਾ ਵੀ ਇੱਥੋਂ ਮਿੱਟੀ ਪੱਟ ਹੋ ਰਹੀ ਹੈ। ਜਦ ਅਸੀਂ ਗਿਆਸਪੁਰਾ ਸਾਹਿਬ ਨੂੰ ਫੋਨ ਕਰਿਆ ਵੀ ਜਾਓ ਮੌਕੇ 'ਤੇ ਦੇਖਿਓ, ਮੈਂ ਬਾਹਰ ਸੀਗਾ, ਵੀ ਕਿੰਨੀ ਕੁ ਮਿੱਟੀ ਪੱਟੀ ਗਈ। ਉਹ ਵੀ ਰਾਤ ਆਏ, ਉਹਨਾਂ ਨੇ ਵੀ ਕਿਹਾ ਹਾਂ ਵੀਡੀਓ ਬਣਾਈਆਂ, ਮਿੱਟੀ ਪੱਟੀ ਹੋਈ ਹੈ। ਹੁਣ ਵੀ ਅਸੀਂ ਮੋਗਾ ਕਿਸਾਨ ਮਹਾਂ ਪੰਚਾਇਤ ਜਿਹੜੀ ਹੋਈ ਆ ਅੱਜ, ਉੱਥੋਂ ਆ ਰਹੇ ਸੀ, ਆ ਕੇ ਉਰੇ ਦੇਖਿਆ ਵੀ ਆਹ ਦੇਖੋ ਆਹ ਮਿੱਟੀ ਜਿਹੜੀ ਇੱਥੋਂ ਪੱਟੀ ਦੀ ਮਿੱਟੀ। ਰਾਤ SDM ਨੂੰ, SC ਨੂੰ, DSP ਸਾਹਿਬ ਨੂੰ, ਸਾਰਿਆਂ ਨੂੰ ਵੀਡੀਓ ਵੀ ਬਣਾ ਕੇ ਸੈਂਡ ਕਰੀਆਂ, ਕਿਹਾ ਵੀ DSP ਸਾਹਿਬ ਨੂੰ, ਆਪਣੇ DC ਸਾਹਿਬ ਨੂੰ ਵੀ ਕਿਹਾ ਵੀ ਉਰਿਓਂ ਜਿਹੜੀ ਰਾਤ ਇਹਨਾਂ ਨੇ ਮਾਈਨਿੰਗ ਕੀਤੀ ਹੈ, ਮਿੱਟੀ ਪੱਟੀ ਹੈ, ਮਿੱਟੀ ਪੱਟ ਕੇ ਲੈ ਕੇ ਗਏ ਨੇ ਜਿਹੜੀ ਉਹ ਆ। ਆਹ ਹੁਣ ਤੁਹਾਨੂੰ ਇੱਧਰ ਇਹ ਦਿਖਾਉਣਗੇ ਟੱਕਰ ਸਾਹਿਬ ਵੀ ਜਿਹੜੀ ਆਹ ਦੇਖੋ ਆਹ ਸੜਕ ਦੇ ਕੰਢੇ 'ਤੇ ਰੇਲਿੰਗ ਵੀ ਗਿਰ ਗਈ ਤੇ ਦਰਖਤ ਪੱਟ ਕੇ ਇਹਨਾਂ ਨੇ ਵਿੱਚ ਸਿੱਟ ਤੇ। ਹੁਣ ਇਹ ਜਿਹੜੀ ਸਵੇਰ ਦੀ ਕਾਲ ਦਿੱਤੀ ਆ ਵੀ ਆਪਾਂ ਸਵੇਰੇ ਗੜੀ ਦੇ ਪੁਲ ਤੇ ਫੇਰ 10 ਵਜੇ ਪਹੁੰਚਣਾ ਤੇ ਰੋਡ ਜਾਮ ਕਰਨਾ ਤੇ ਪ੍ਰਸ਼ਾਸਨ ਨੂੰ ਆਪਾਂ ਉੱਥੇ ਸੱਦਣਾ ਚਾਹੁੰਦੇ ਆ। ਉਹਦੇ ਵਾਸਤੇ ਆਹ ਦੇਖੋ ਵੀ ਇਹ ਸਵੇਰੇ ਆਪਾਂ ਨੂੰ ਆਪਣੇ ਦਬਾਅ ਦੇ ਅਧੀਨ ਇਹਨਾਂ ਨੇ ਹੁਣ ਇਹ ਮਿੱਟੀ ਪੱਟ ਕੇ ਨਾਲ ਜਿਹੜੀ ਪੱਕੀ ਮਿੱਟੀ ਆ ਉਹ ਤਾਂ ਚੱਕਤੀ, ਹੁਣ ਇਹਦੇ ਨਾਲ ਰੇਤਾ ਲਾ ਕੇ ਖੜਾਉਣ ਲੱਗ ਗਏ। ਸੋ ਆਪਾਂ ਨੂੰ ਮੈਂ
ਤੁਹਾਡਾ ਫੈਸਲਾ ਇਹ ਹੋਇਆ ਸੀ ਵੀ ਜਿਹੜੀ ਮਿੱਟੀ ਪੱਟ ਕੇ ਕਿੱਥੇ ਕੀ ਕਰਾਂਗੇ ਜਿਹੜੀ ਮਿੱਟੀ ਪੱਟ?
ਮਿੱਟੀ ਪੱਟ ਕੇ ਤਾਂ ਨਾਲ ਉਰੇ ਇਹਦੀ ਬਰਮ ਦੇ ਉੱਪਰ ਲਾਉਣੀ ਸੀ, 5 ਫੁੱਟ ਉੱਚਾ ਬਰਮ ਬਣਾਉਣਾ ਸੀ ਵੀ ਨਹਿਰ ਦੀ ਜਿਹੜੀ ਮਿੱਟੀ ਆਊਗੀ ਕੋਈ ਚੜਾਈ ਵਾਲੀ ਕਿਤੇ ਬਾਹਰ ਨਹੀਂ ਜਾਊਗੀ। ਇਹਨਾਂ ਨੇ ਉਰਿਓਂ ਟਿੱਪਰ ਭਰੇ ਨੇ, ਰਾਤ ਦੀਆਂ ਵੀਡੀਓ ਨੇ ਜਿਹੜੀਆਂ ਇਹਨਾਂ ਨੂੰ ਅਫਸਰ ਸਾਹਿਬਾਨਾਂ ਨੂੰ ਪਾਈਆਂ ਨੇ ਵੀ ਇਹ ਚਾ ਦੇਖੋ ਦਰਖਤ ਵੀ ਬਚਾਉਣੇ ਨੇ ਤੇ ਮਿੱਟੀ ਵੀ ਨਹੀਂ ਉਰਿਓਂ ਬਾਹਰ ਜਾਣੀ।
ਅੱਛਾ ਜੀ,
ਉਹ ਉਰੇ ਬਰਮ ਦੇ ਉੱਪਰ ਲੱਗਣੀ ਆ, 5-5 ਫੁੱਟ ਉੱਪਰ ਲੱਗ ਜਾਵੇ, ਉੱਚਾ ਹੋ ਜਾਵੇ, ਜਿੰਨੀ ਵੀ ਮਿੱਟੀ ਇਹਦੇ ਵਿੱਚੋਂ ਨਿਕਲਣੀ ਆ, ਜਿੰਨੀ ਇਹ ਚੌੜੀ ਹੋਣੀ ਆ। ਹਾਂ, ਪਰ ਇਹ ਰਹਿਣੀ ਕੱਚੀ ਆ। ਪਰ ਸਾਨੂੰ ਇਹ ਸਰਕਾਰ ਤੇ ਇਹਨਾਂ ਅਫਸਰਾਂ ਤੇ ਕੋਈ ਵਿਸ਼ਵਾਸ ਨਹੀਂ ਲੱਗਦਾ, ਕਿਉਂ ਇਹਨਾਂ ਨੇ ਇਹ ਵਾਅਦਾ ਖਿਲਾਫੀ ਕੀਤੀ ਆ। ਇਹਦਾ ਫਿਰ ਮੈਂ ਇੱਕ ਅਪੀਲ ਵੀ ਕਰਨੀ ਚਾਹਾਂਗਾ ਸਾਰੇ ਇਲਾਕਾ ਨਿਵਾਸੀਆਂ ਨੂੰ, ਸਵੇਰੇ ਆਪਾਂ 10 ਵਜੇ ਦਾ ਪ੍ਰੋਗਰਾਮ ਰੱਖਿਆ ਸਾਰਿਆਂ ਨੇ, ਇਲਾਕਿਆਂ ਨੇ, 10 ਵਜੇ ਗੜੀ ਦੇ ਪੁਲ ਤੇ ਪਹੁੰਚੋ, ਆਪਾਂ ਗਾਹਾਂ ਵਾਲੀ ਰੂਪਰੇਖਾ ਐਲਾਨ ਸਕੀਏ।
ਰਵਿੰਦਰ ਸਿੰਘ ਜੀ।
ਇਹ ਕੀ ਆ ਦਰਖਤ ਵੀ ਨਾਲ ਪੱਟਣ ਦੇ ਆਰਡਰ ਆ ਵੀ ਦਰਖਤ ਵੀ ਨਾਲ ਪੱਟਣੇ ਨਹਿਰ ਤੋਂ ਕੰਢੇ ਕੰਢੇ?
ਨਹੀਂ ਸਰ, ਪਹਿਲਾਂ ਹੀ ਕੱਟਿਆ ਸੀ, ਇਹ ਚੁੱਕ ਕੇ ਸਾਈਡ ਤੇ ਰੱਖਿਆ ਵਾ।
ਕਿੰਨੇ ਦਰਖਤ ਹੋਰ ਕਿੰਨੇ ਵੱਢੇ ਇੱਥੋਂ?
ਹੋਰ ਤਾਂ ਕੋਈ ਨਹੀਂ ਹੈ ਸਰ ਜੀ, ਦੇਖ ਲਓ।
ਇਹਦੀ ਪਹਿਲਾਂ ਮਿੱਟੀ ਪੱਟਤੀ, ਹੁਣ ਇੱਥੇ ਲਾ ਰਿਹਾ ਨਾਲ ਨਾਲ, ਉਹ ਕੀ ਗੱਲ? ਪਹਿਲਾਂ ਪੱਟਤੀ ਨਹਿਰ ਨਾਲ ਮਿੱਟੀ, ਹੁਣ ਨਾਲ ਨਾਲ ਲਾ ਕੇ ਲਾਉਣ ਦਾ ਕੀ ਫਾਇਦਾ? ਪੱਟਣ ਨੂੰ ਕਿਹਨੇ ਕਿਹਾ ਸੀਗਾ? ਹੈ ਉਹ ਇੱਧਰ ਮੂੰਹ ਕਰਕੇ ਮੇਰੇ ਨਾਲ ਗੱਲ ਕਰ ਵੀਰੇ।
ਹਾਂਜੀ ਸਰ।
ਇਹ ਪੱਟਣ ਨੂੰ ਮਿੱਟੀ ਕਿਹਨੇ ਕਿਹਾ ਸੀਗਾ? ਕੋਈ ਪਹਿਲਾਂ ਮਿੱਟੀ ਪੱਟੀ ਆ, ਤੁਸੀਂ ਪੱਟੀ ਆ ਇਹ?
ਹਾਂਜੀ ਸਰ, ਸਰ ਤੇ ਲਾਈ ਨਾਲ।
ਤੇ ਹੁਣ ਲਾ ਕਾਹਦੇ ਲਿਆ ਵਾ? ਇਹ ਤਾਂ ਸੜਕ ਦੇ ਕੋਲ ਆ ਕੇ ਬਿਲਕੁਲ, ਇਹ ਤਾਂ ਖੋਰਾ ਲੱਗ ਜੂਗਾ।
ਦਰਖਤ ਦੀ ਤਾਂ ਬਿਲਕੁਲ ਮਨਾਹੀ ਹੈ ਵੀ ਦਰਖਤ ਨਹੀਂ ਵੱਢਣਾ ਕੋਈ ਵੀ।
ਹਾਂਜੀ ਸਰ, ਦਰਖਤ ਤੇ ਵੱਢਿਆ ਹੀ ਨਹੀਂ ਸਰ ਕੋਈ ਵੀ ਆਪਾਂ ਤਾਂ।
ਉਹ ਉਹਦੇ ਦਰਖਤ ਨੇ ਵੱਢੇ ਪਏ ਆ।
ਉਹ ਸਰ ਥੱਲੇ ਡਿੱਗਿਆ ਸੀ ਉਹਦੇ ਵਿੱਚ ਸਰ।
ਜਿਹਨੂੰ ਤੁਹਾਨੂੰ ਅਫਸਰਾਂ ਨੇ ਕਿਹਾ ਵਾ ਵੀ ਮਿੱਟੀ ਲਾਓ?
ਇੱਥੇ ਗਏ ਸਰ, ਉਹ ਬੇਲਦਾਰ ਸਾਹਿਬ ਕੋਲ ਨੇ।
ਨਹੀਂ, ਉਹਨਾਂ ਨੇ ਕਿਹਾ ਮਿੱਟੀ ਲਾਓ?
ਹਾਂਜੀ ਸਰ।
ਤੇ ਪਹਿਲਾਂ ਪੱਟੀ ਗੱਲ ਹੀ ਸੀਗੀ। ਇਹ ਤਾਂ ਚਲੋ ਇਹਨਾਂ ਨੇ ਲਿਖਤੀ ਸਮਝੌਤਾ ਹੋਇਆ ਵਾ ਵੀ ਦਰਖਤ ਦੇ ਨਾਲ ਇੱਥੇ ਮਿੱਟੀ ਟਿੱਪਰ ਕਿੰਨੇ ਭਰੇ ਰਾਤ ਪਰਸੋਂ ਉੱਥੇ? ਕਿੰਨੇ ਟਿੱਪਰ ਭੇਜਿਆ ਮਿੱਟੀ ਦੇ?
ਟਿੱਪਰ ਸਰ ਦੋ ਚਾਰ ਟਰਾਲੀਆਂ ਗਈਆਂ ਵਾ ਉੱਥੇ, ਆਪੇ ਬੰਨ ਲਾਇਆ ਸਰ ਜੀ ਉੱਥੇ।
ਕਿੱਥੇ?
ਆ ਨਹਿਰ ਕੋਲ ਜੀ।
ਨਾਲੇ ਕਹਿੰਦੇ ਟਿੱਪਰ ਰਾਤ ਬੜੇ ਕਾਫੀ ਭਰੇ ਆ।
ਨਾ ਜੀ ਨਾ, ਟਿੱਪਰ ਥੋੜੀ, ਟਰਾਲੀਆਂ ਸੀ ਜੀ।
ਟਰਾਲੀਆਂ ਭਰੀਆਂ ਇੱਥੋਂ?
ਹਾਂਜੀ ਸਰ।
ਇਹ ਮਿੱਟੀ ਇੰਨੀ ਕਿੱਥੇ ਗਈ ਹੈ?
ਇਹ ਇੰਨੀ ਮਿੱਟੀ ਕਿੱਥੇ ਗਈ? ਮਿੱਟੀ ਤਾਂ ਬਹੁਤ ਜ਼ਿਆਦਾ ਵਾ, ਮਿੱਟੀ ਤਾਂ ਬਹੁਤ ਜ਼ਿਆਦਾ ਪੱਟੀ ਗਈ ਆ। ਆ ਮਿੱਟੀ ਤਾਂ ਕਾਫੀ ਦੇਰੋਂ ਥੱਲੇ ਤੱਕ ਮਿੱਟੀ ਕਾਫੀ ਪੱਟੀ ਆ। ਮਿੱਟੀ ਕਿੱਥੇ ਗਈ?
ਸਰ ਇੱਥੇ ਆ ਬੰਨ ਤੇ ਲਾਈ ਹੈ ਜੀ।
ਕਿਹੜੇ ਬੰਨ ਤੇ ਲਈ ਆ?
ਅੱਗੇ ਆਪਣੇ।
ਠੀਕ। ਤੈਨੂੰ ਕਿੰਨੇ ਦਿਨ ਹੋ ਗਏ ਕੰਮ ਕਰਦੇ ਜੇਸੀਬੀ ਨਾਲ ਉਰੇ?
ਇੱਥੇ ਹੋਈ ਚੱਲੇ ਸਰ ਜੀ ਸਾਨੂੰ 3-4 ਦਿਨ ਹੋਏ ਚੱਲੇ।
3-4 ਦਿਨ ਦੀ ਮਿੱਟੀ ਤਾਂ ਇੰਨੀ ਹੈ, ਮਿੱਟੀ ਸਾਰੀ ਗਈ ਕਿੱਥੇ? ਇਹ ਤਾਂ ਬਿਲਕੁਲ ਸੜਕ ਦੇ ਨਾਲ ਆ, ਰੇਲਿੰਗ ਵੀ ਪੱਟਤੀ ਸਾਰੀ, ਸੜਕ ਦੇ ਨਾਲ ਨਾਲ ਆ ਗਈ। ਇਹ ਤਾਂ ਸੜਕ ਨੂੰ ਖਾਰ ਲੱਗ ਜੂ ਸਾਰੀ।
ਇਹ ਦਿਖਾ ਲਓ ਟੱਕਰ ਸਾਹਿਬ ਆ।
ਮੈਂ ਮੌਕਾ ਦੇਖਿਆ ਸੀਗਾ, ਉਹ ਮਿੱਟੀ ਪੱਟੀ ਹੋਈ ਸੀ ਉਹਨਾਂ ਨੇ। ਜਿਹੜੀ ਮਿੱਟੀ ਪੱਟ ਕੇ ਨਹਿਰ ਦੇ ਵਿੱਚ ਉਹ ਲੈ ਕੇ ਗਏ ਸੀ ਆਪਣੇ ਕਿਤੇ ਬੰਨ੍ਹ ਲਾਉਣ ਵਾਸਤੇ। ਜਦੋਂ ਦੇਖਿਆ ਆਪਣੇ ਉਹਨਾਂ ਨੂੰ, ਅੱਗੋਂ ਉਹਨਾਂ ਨੇ ਕਿਹਾ ਵੀ ਠੀਕ ਆ, ਅਸੀਂ ਮਿੱਟੀ ਲਾ ਦਿੰਦੇ ਹਾਂ। ਦੋ ਮਸ਼ੀਨਾਂ ਲਾ ਕੇ ਉਹਨਾਂ ਨੇ ਮਿੱਟੀ ਲਗਾ ਦਿੱਤੀ ਉੱਥੇ।
ਤੇ ਬਾਕੀ ਜਿਹੜੇ ਦਰਖਤ ਵਗੈਰਾ ਪੱਟੇ ਜਾਂਦੀ ਰੌਲਾ ਜਿਹੜੇ ਕਿਸਾਨ ਆਗੂ ਪਾ ਰਹੇ ਨੇ ਜੀ, ਉਹਦੇ ਬਾਰੇ ਕੀ ਕਹਿਣਾ ਜੀ ਮਹਿਕਮੇ ਦਾ, ਵੀ ਉਹਦੇ ਵਿੱਚ ਵੀ ਕਾਰਵਾਈ ਹੋਊਗੀ ਕੋਈ?
ਇਹ ਆਪਣੇ ਨਹਿਰੀ ਮਹਿਕਮੇ ਨਾਲ ਸੰਬੰਧਿਤ ਹੈਗਾ। ਸਾਡੇ ਕੋਲ ਇਸ ਸੰਬੰਧੀ ਲਿਖਤੀ ਕੰਪਲੇਂਟ ਕੋਈ ਨਹੀਂ ਆਈ ਹੈਗੀ।
ਸਰ, ਨਹਿਰੀ ਵਿਭਾਗ ਵਾਲਿਆਂ ਤੋਂ ਪਤਾ ਕੀਤਾ ਜਾਊਗਾ ਵੀ ਉਹਨਾਂ ਕੋਲ ਜਿਹੜੇ ਰਿਟਨ 'ਚ ਕੋਈ ਲੈਟਰ ਹੈਗੀ ਹੈ ਦਰਖਤ ਪੱਟਣ ਦੀ, ਕਿਉਂਕਿ ਮਨਜ਼ੂਰੀ ਲੈਣੀ ਜ਼ਰੂਰੀ ਹੁੰਦੀ।
ਸਾਨੂੰ ਮਿੱਟੀ ਬਾਰੇ ਜਿਹੜਾ ਰੌਲਾ ਸੀਗਾ, ਉਹਦੇ ਬਾਰੇ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀ। ਉਹ ਉਹਨਾਂ ਨੇ ਆਪਣੇ ਸਾਨੂੰ ਭਰੋਸਾ ਦਵਾਇਆ ਸੀ ਵੀ ਅਸੀਂ ਮਿੱਟੀ ਲਵਾ ਰਹੇ ਹਾਂ, ਕਦੇ ਗਲਤੀ ਨਾ ਪੱਟੀ ਗਈ ਉਹਨਾਂ ਕੋਲੋਂ ਜਿਹੜੇ ਲੇਬਰ ਲੱਗੀ ਹੋਈ ਉੱਥੇ।
ਸਰ, ਜੇ ਦਰਖਤਾਂ ਦੇ ਮਾਮਲੇ ਵਿੱਚ ਕੋਈ ਕਾਰਵਾਈ ਤੁਹਾਡੇ ਧਿਆਨ ਚ ਆਉਂਦੀ ਆ ਤਾਂ ਕਾਰਵਾਈ ਕੀਤੀ ਜਾਊਗੀ ਜੀ?
ਫਿਲਹਾਲ ਸਾਡੇ ਕੋਲ ਲਿਖਤੀ ਕੰਪਲੇਂਟ ਕੋਈ ਹੈ ਨਹੀਂ, ਜੋ ਫਿਰ ਵੀ ਅਸੀਂ ਪੜਤਾਲ ਕਰ ਲਾਂਗੇ ਜੇ ਤੁਹਾਡੇ ਕੋਲ ਆਉਂਦੀ ਆ।